मैंने भगवंत मान साहब से बात की। भगवंत मान किसान के बेटे हैं, इनकी भी खेती की जमीन है पंजाब में। आज भी इनका परिवार खेती करता है। पंजाब में हमारी सरकार खेडूत भाइयों के लिए खूब काम कर रही है। हम तुरंत टिकट कटा के आप लोगों के बीच में आज आप लोगों से मिलने के लिए आए हैं, बात करने के लिए आए हैं।
ਦੇਖੋ ਯਾਰ, ਕਿੰਨਾ ਕੁਫਰ ਤੋਲ ਰਿਹਾ ਇਹ ਬੰਦਾ, ਕਿੰਨਾ ਝੂਠਾ ਬੰਦਾ ਆ, ਹਨਾ। ਹੁਣ ਇੱਥੇ ਇਹਨਾਂ ਦਾ ਰੂਪ ਕੀ ਆ? ਇੱਥੇ ਇਹਨਾਂ ਨੇ ਕਿਸਾਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੇ ਡਾਂਗ ਫੇਰ ਕੇ ਉਹਨਾਂ ਨੂੰ ਭਜਾਇਆ, ਉਹਨਾਂ ਦੇ ਟੈਂਟ ਪੱਟ ਤੇ, ਉਹਨਾਂ ਦੇ ਭਾਂਡੇ, ਸਿਲੰਡਰ ਸਾਰੇ ਜੋ ਟਰਾਲੀਆਂ ਇੱਧਰ ਉੱਧਰ ਹੋ ਗਈਆਂ। ਸੋ ਮਤਲਬ ਇੱਥੇ ਕੀ ਹਾਲਾਤ ਆ ਤੇ ਗੁਜਰਾਤ ਜਾ ਕੇ ਦੇਖੋ ਇਹ ਕਿੱਦਾਂ ਝੂਠ ਲੱਗਾ ਆ ਬੋਲਣ ਬੰਦਾ, ਹਨਾ। ਸੋ ਯਾਰ, ਕਿਉਂ ਇਹ ਲੋਕਾਂ ਦੇ ਇੰਨੇ ਦੋਗਲੇ ਫੇਸ ਕਿਉਂ ਆ, ਹੈਂ? ਤੁਸੀਂ ਕਹਿੰਦੇ ਸੀ ਵੀ ਹਮ ਰਾਜਨੀਤੀ ਕਰਨੇ ਨਹੀਂ ਬਦਲਣੇ ਆਏ ਹਾਂ, ਆਹ ਆ ਬਦਲਾਵ ਤੁਹਾਡਾ? ਤੁਸੀਂ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੇ ਨਾਲ ਤੁਸੀਂ ਦੁਖੀ ਕੀਤਾ ਹੈ ਕਿਸਾਨਾਂ ਨੂੰ। ਤੁਸੀਂ ਪੂਰੇ ਪੰਜਾਬ 'ਚ ਤੁਹਾਡੇ ਲਾਹਨਤਾਂ ਪੈ ਰਹੀਆਂ, ਤੁਹਾਡੇ ਜਿੰਨੇ ਤੁਸੀਂ ਉੱਪਰੋਂ ਹੁਕਮ ਦੇ ਦਿੰਦੇ ਫਿਰ ਆਹ ਪੋਸਟ ਪਾਓ, ਤੁਹਾਡੇ ਆ ਭੇਡਾਂ ਤੁਹਾਡੀਆਂ ਪੋਸਟਾਂ ਪਾਉਂਦੀਆਂ, ਥੱਲੇ ਤੁਸੀਂ ਕਮੈਂਟ ਤਾਂ ਪੜ੍ਹ ਲਿਆ ਕਰੋ ਘੱਟੋ ਘੱਟ ਵੀ ਕੌਣ ਹੱਕ 'ਚ ਆ, ਕੌਣ ਖਿਲਾਫ ਆ। ਯਾਰ, ਤੁਸੀਂ ਜ਼ਮੀਨ 'ਤੇ ਤਾਂ ਉਤਰੋ। ਤੁਸੀਂ ਆਪਣੇ ਵਰਕਰਾਂ ਕੋਲੋਂ ਤੁਸੀਂ ਕੁਐਸਚਨ ਕਰਾ ਰਹੇ ਆ, ਉਹਨਾਂ ਦੇ ਆਨਸਰ ਦੇ ਕੇ ਤੁਸੀਂ ਬੇਵਕੂਫ ਲੋਕਾਂ ਨੂੰ ਬਣਾ ਰਹੇ ਆ। ਸੋ ਇਹ ਕੰਮ ਬਹੁਤੇ ਲੰਬੇ ਨਹੀਂ ਚੱਲਣੇ, ਸੁਣ ਲਓ ਗੱਲ। ਐਵੇਂ ਤੁਸੀਂ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ, ਪੁਰਾਣਾ ਜ਼ਮਾਨਾ ਨਹੀਂ ਹੈਗਾ। ਫਿਰ ਦੇਖੋ, ਇਹ ਬੋਲੀ ਜਾਂਦਾ ਆ ਕਿ ਮਾਨ ਸਾਹਿਬ ਦਾ ਹਜੇ ਵੀ ਪਰਿਵਾਰ ਖੇਤੀ ਕਰਦਾ ਆ ਪੰਜਾਬ ਦੇ ਵਿੱਚ। ਸੋ ਉਹਨਾਂ ਨੂੰ ਪਤਾ ਹੈ ਕਿ ਗੁਜਰਾਤੀਆਂ ਨੇ ਕਿਹੜਾ ਜਾ ਕੇ ਦੇਖਣਾ ਸਤੌਜ ਦੇ ਵਿੱਚ ਕੌਣ ਖੇਤੀ ਕਰਦਾ ਹੈ, ਹਨਾ। ਸੋ ਦੇਖੋ ਕਿੰਨੀ ਇਹ ਗੰਦੀ ਗੇਮ ਆ ਰਾਜਨੀਤੀ ਯਾਰ, ਕਿੱਦਾਂ ਤੁਸੀਂ ਲੋਕਾਂ ਨੂੰ, ਭੋਲੇ ਭਾਲੇ ਮਾਸੂਮ ਲੋਕਾਂ ਨੂੰ, ਅਸੀਂ ਵੀ ਉਹਨਾਂ ਲੋਕਾਂ ਦੇ ਵਿੱਚ ਸ਼ਾਮਲ ਆ ਜਿਹੜੇ ਕਦੀ ਬੇਵਕੂਫ ਬਣੇ ਸੀ ਤੁਹਾਡੇ ਪਿੱਛੇ ਲੱਗ ਕੇ। ਸਾਨੂੰ ਵੀ ਲੱਗਦਾ ਸੀ ਯਾਰ ਇਹ ਖੁੱਲ੍ਹੀਆਂ ਜਿਹੀਆਂ ਸ਼ਰਟਾਂ 250-250 ਵਾਲੀਆਂ ਪਾ ਕੇ ਤੁਸੀਂ ਇਹ ਯਾਰ ਆਮ ਜਿਹੇ ਬੰਦੇ ਆ ਫਲਾਨੇ। ਯਾਰ ਤੁਹਾਡਾ ਤਾਂ ਹੁਣ ਫੇਰ ਇਹ ਦੇਖੋ ਕਹਿੰਦਾ ਵੀ ਅਸੀਂ ਟਿਕਟ ਕਟਾ ਕੇ ਆਏ ਆ, ਕਹਿੰਦਾ ਦੱਸੋ। ਵੀ ਤੁਸੀਂ ਪੰਜਾਬ ਦਾ ਹੈਲੀਕਾਪਟਰ ਤੁਸੀਂ ਘਸਾ ਸੁੱਟਿਆ ਫੜ ਕੇ 3-4 ਸਾਲਾਂ ਦੇ ਵਿੱਚ, ਤੁਸੀਂ ਕਿਹੜਾ ਟਿਕਟ ਕਟਾ ਕੇ ਗਏ ਆ ਦੱਸੋ, ਹੈਂ? ਤੁਸੀਂ ਪ੍ਰਾਈਵੇਟ ਜੈਟਾਂ 'ਚ ਜਾਣੇ ਵਾਲੇ, ਹੈਲੀਕਾਪਟਰਾਂ 'ਚ ਜਾਣੇ ਵਾਲੇ, ਕਿਹੜੀਆਂ ਟਿਕਟਾਂ ਦੀਆਂ ਤੁਸੀਂ ਗੱਲਾਂ ਕਰਦੇ ਆ ਕੇਜਰੀਵਾਲ ਸਾਹਿਬ? ਕੋਈ ਮਾੜੀ ਮੋਟੀ ਅਕਲ ਨੂੰ ਹੱਥ ਮਾਰੋ। ਆਹ ਮੀਡੀਆ ਜਿਹੜਾ ਸੋਸ਼ਲ ਮੀਡੀਆ ਹੈ, ਇਹਨੇ ਹੀ ਤੁਹਾਡੀ ਸਰਕਾਰ ਬਣਾਈ ਸੀ, ਇਹਨੇ ਹੀ ਤੁਹਾਡੀ ਸਰਕਾਰ ਡੇਗਣੀ ਹੈ। ਕਿਉਂਕਿ ਜੋ ਤੁਸੀਂ ਬਿਆਨ ਪਹਿਲਾਂ ਦਿੱਤੇ ਹੋ ਸੀ, ਜੋ ਪਹਿਲਾਂ ਤੁਸੀਂ ਗੱਲਾਂ ਕੀਤੀਆਂ ਸੀ, ਤੁਸੀਂ ਅੱਜ ਉਹਨਾਂ ਗੱਲਾਂ ਤੇ ਨਹੀਂ ਖੜ੍ਹੇ। ਤੁਸੀਂ ਅੱਜ ਬਿਲਕੁਲ ਆਪਣੇ ਸਿਧਾਂਤਾਂ ਨੂੰ ਛਿੱਕੇ ਤੇ ਟੰਗ ਚੁੱਕੇ ਆ। ਜੋ ਪੰਜਾਬੀਆਂ ਨੂੰ, ਮੈਂ ਪੂਰੇ ਭਾਰਤ ਨੂੰ ਮੈਂ ਬੇਨਤੀ ਕਰਦਾ ਆ ਕਿ ਇਹਨਾਂ ਦੀਆਂ ਗੱਲਾਂ 'ਚ ਬਿਲਕੁਲ ਨਾ ਆਓ। ਇਹ ਸਿਰੇ ਦੇ ਝੂਠੇ ਬੰਦੇ ਆ। ਅਸੀਂ ਵੀ ਕਦੀ ਇਹਨਾਂ ਪਿੱਛੇ ਲੱਗ ਕੇ ਗੁੰਮਰਾਹ ਹੋਏ ਸੀ। ਅਸੀਂ ਆਪਣੀ ਜ਼ਿੰਦਗੀ ਦੇ 8-10 ਸਾਲ ਖਰਾਬ ਕਰਤੇ ਇਹਨਾਂ ਪਿੱਛੇ, ਆਪਣੇ ਕੰਮਕਾਰ ਛੱਡੇ, ਘਰਦਿਆਂ ਤੋਂ ਵੀ ਦੂਰ ਰਹੇ।